ਸਾਡੇ ਨਾਲ Bibi Jagir Kaur ਜੀ ਮੌਜੂਦ ਨੇ। ਬੀਬੀ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇਸਤੀਫਾ ਆਇਆ ਐਸਜੀਪੀਸੀ ਦੇ ਪ੍ਰਧਾਨ ਜੀ ਦਾ, ਕੀ ਕਹਿਣਾ ਚਾਹੋਗੇ?
ਪ੍ਰਧਾਨ ਜੀ ਨੇ ਬਹੁਤ ਬੁਜ਼ਦਿਲੀ ਦਿਖਾਈ ਹੈ ਜੀ। ਉਹਨੇ ਉਸ ਸੰਸਥਾ ਦਾ ਗੌਰਵ ਇਤਿਹਾਸ ਅੱਜ ਇਹ ਸਮਝ ਲਓ ਵੀ ਬਹੁਤ ਨੁਕਸਾਨ ਪਹੁੰਚਾਇਆ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਜ਼ਾਦ ਹਸਤੀ ਹੈ। ਇਹ ਸਾਡਾ ਸੰਘਰਸ਼ ਹੀ ਇਸ ਵਾਸਤੇ ਹੈ ਕਿ ਉੱਥੇ ਡਿਸੀਜਨ ਜਿਹੜੇ ਹੈ ਉਹ ਪੂਰਨ ਗੁਰਮਤਿ ਅਨੁਸਾਰ, ਸਿਧਾਂਤਿਕ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਅਨੁਸਾਰ ਹੋਣਾ ਚਾਹੀਦਾ।
ਜੀ।
ਅੱਜ ਜਦੋਂ ਫੇਲ ਹੋ ਗਏ ਇਸ ਗੱਲ ਦੇ ਵਿੱਚ, ਉਹ ਇੱਕ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਸੀ, ਉੱਥੇ ਪ੍ਰਬੰਧ ਕਰਨ ਵਿੱਚ ਵੀ ਨਾਕਾਮ ਹੋਏ ਔਰ ਪੰਥ ਮਸਲੇ ਜਿਹੜੇ ਸੀ ਉਹਨਾਂ ਨੂੰ ਸੁਲਝਾਉਣ ਵਿੱਚ ਵੀ ਸਮਝੋ ਕਿ ਉਹਨਾਂ ਨੇ ਆਪਣਾ ਬਹੁਤ ਵੱਡੀ ਕਮਜ਼ੋਰੀ ਦਿਖਾਈ ਹੈ। ਉਹਨਾਂ ਨੂੰ ਅੱਜ ਅਸਤੀਫੇ ਦੀ ਬਜਾਏ ਉਹਨਾਂ ਨੂੰ ਸਟਰੋਂਗ ਫੈਸਲੇ ਲੈਣੇ ਚਾਹੀਦੇ ਸੀਗੇ ਔਰ ਤਕੜੇ ਫੈਸਲੇ ਲੈ ਕੇ ਪ੍ਰਭੂ ਸੱਤਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਉੱਥੇ ਦੇ ਸਿਧਾਂਤ, ਉੱਥੋਂ ਦੀ ਸਰਵਉੱਚਤਾ ਨੂੰ ਬਹਾਲ ਕਰਨਾ ਚਾਹੀਦਾ ਸੀਗਾ। ਸੱਤ ਮੈਂਬਰੀ ਕਮੇਟੀ ਜਿਹੜੀ ਸੀ ਉਹ ਇਨ ਬਿਨ ਲਾਗੂ ਕਰਵਾ ਕੇ, ਭਰਤੀ ਕਰਵਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਵੀ ਪੁਨਰ ਸੁਰਜੀਤੀ ਵੱਲ ਵਧਣਾ ਚਾਹੀਦਾ ਸੀਗਾ, ਤਾਂ ਜੋ ਲੋਕਾਂ ਨੂੰ ਪਤਾ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਿਹੜਾ ਉਹ ਕਿੰਨਾ ਪਾਵਰਫੁਲ ਹੁੰਦਾ ਹੈ। ਪਰ ਇਹਨਾਂ ਨੇ ਅੱਜ ਇਹ ਸਮਝਿਆ ਕਿ ਮੈਂ ਉਹਨਾਂ ਦੇ ਜਿਹਨਾਂ ਆਕਿਆਂ ਨੇ ਮੈਨੂੰ ਇੱਥੇ ਬਿਠਾਇਆ, ਆਪਣੀਆਂ ਸ਼ਰਤਾਂ ਲਾ ਕੇ, ਗੁਲਾਮੀ ਬਣਾ ਕੇ, ਮੈਂ ਉਹਨਾਂ ਨੂੰ ਜਵਾਬ ਦੇਣ ਦੀ ਬਜਾਏ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸ ਭੂਮਿਕਾ ਨੂੰ ਵੀ ਜਿਹੜਾ ਅੱਜ ਬਹੁਤ ਵੱਡੀ ਠੇਸ ਪਹੁੰਚਾਈ ਹੈ।
ਪਰ ਉਹਨਾਂ ਨੇ ਕਿਹਾ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਨਮਾਨ ਕਰਨਾ, ਕਿਉਂਕਿ ਜਿਹੜੀ ਬੀਤੇ ਦਿਨੀ ਜਿਹੜੀ ਪੋਸਟ ਜਿਹੜੀ ਸੀ ਜਥੇਦਾਰ ਸਾਹਿਬ ਵੱਲੋਂ ਪਾਈ ਗਈ ਸੀ, ਉਸ ਦੇ ਵਿੱਚ ਕਹਤੇ ਮੈਂ ਆਹਤ ਹੋਇਆ ਤੇ ਮੈਂ ਨੈਤਿਕਤਾ ਦੇ ਆਧਾਰ ਤੇ ਇਸ ਇਸਤੀਫੇ ਨੂੰ ਜਿਹੜਾ ਹੈ ਅੱਜ ਆਪਣੇ ਆਪ ਨੂੰ ਦੇ ਰਿਹਾ ਵਾਂ।
ਇਹਦੇ 'ਚ ਸਨਮਾਨ ਨਹੀਂ ਹੈਗਾ, ਇਹਦੇ 'ਚ ਬੇਮੁਖਤਾ ਆਈ ਹੈ। ਤੁਸੀਂ ਆਪ ਸਮਝੋ, ਉਹ ਸਨਮਾਨ ਕਰਦੇ ਸੀਗੇ ਤੇ ਉਹਨੂੰ ਦੁਬਾਰਾ ਉਸ ਮਸਲੇ ਨੂੰ ਲਿਆ ਕੇ ਤੇ ਵਿਚਾਰ ਕੀਤੀ ਜਾ ਸਕਦੀ ਸੀ।
ਜੀ।
ਉਹ ਕਹਿੰਦੇ ਕਿ ਵਾਕਈ ਉਹ ਜਿਹੜੀ ਹੈ ਐਗਜ਼ੈਕਟਿਵ ਦੇ ਵਿੱਚ ਫੈਸਲਾ ਹੋਇਆ ਸੀ, ਇਸ ਨੂੰ ਦੁਬਾਰਾ ਇਹਨੂੰ ਸਮਝੋ ਦੁਬਾਰਾ ਵਿਚਾਰ ਕੀਤੀ ਜਾਏਗੀ ਇੱਥੇ।
ਜੀ ਬਿਲਕੁਲ। ਗਿਆਨੀ ਹਰਪ੍ਰੀਤ ਸਿੰਘ ਹਨਾਂ ਨੂੰ ਵੀ ਜਿਸ ਤਰ੍ਹਾਂ ਜਿਹੜਾ ਸ਼੍ਰੋਮਣੀ ਕਮੇਟੀ ਨੇ ਬਾਹਰ ਦਾ ਰਸਤਾ ਦਿਖਾਇਆ, ਉਸ ਨੂੰ ਫੈਸਲੇ ਤੋਂ ਬਾਅਦ ਇਹ ਫੈਸਲਾ ਇੱਕਦਮ ਆਉਣਾ, ਇਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ ਕਿ ਉਹਨਾਂ ਦੀ ਫੇਲੂਅਰ ਦਿਸਦੀ ਹੈ।
ਜੀ, ਪਰ ਦਿੱਲੀ ਕਮੇਟੀ ਦੇ ਜਿਹੜੇ ਸਾਬਕਾ ਪ੍ਰਧਾਨ ਨੇ ਪਰਮਜੀਤ ਸਿੰਘ ਸਰਨਾ, ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਨੇ ਜੀ ਕਿ ਅਕਾਲੀ ਦਲ ਸੁਧਾਰ ਲਹਿਰ ਦੇ ਨਾਮ ਤੇ ਜਿਹੜੇ ਲੋਕ ਆਏ ਸੀ ਉਹਨਾਂ ਕਰਕੇ ਹੀ ਅੱਜ ਸਾਰੀ ਵਿਪਤਾਵਾਂ ਜਿਹੜੀਆਂ ਪੈ ਰਹੀਆਂ ਨੇ।
ਸਰਨੇ ਨੂੰ ਤਾਂ ਪਤਾ ਹੀ ਨਹੀਂ ਜੀ ਇੱਥੇ ਕੀ ਹੈਗਾ ਕੀ ਨਹੀਂ ਹੈਗਾ। ਛੱਡੋ ਜੀ, ਜਿਹੜਾ ਬੰਦਾ ਉੱਥੇ ਫੇਲ ਹੋਇਆ, ਜਿਹੜਾ ਉੱਥੇ ਨਕਾਰਿਆ ਹੋਇਆ, ਜਿਹਨੂੰ ਉੱਥੇ ਨਾ ਕਿਸੇ ਕਮੇਟੀ ਵਾਲੇ ਨੇ ਝੱਲਿਆ ਕਦੀ ਨਾ ਕੁਛ, ਕਿਉਂ ਮੈਂ ਉਹਦੀ ਗੱਲ ਕਰਾਂ?
ਅੱਛਾ, ਤੁਸੀਂ ਆਪ ਧਾਮੀ ਜੀ ਦਾ ਕਾਰਜਕਾਲ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਤੁਸੀਂ ਵੀ ਜਦੋਂ ਪ੍ਰਧਾਨ ਸੀ ਤੇ ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਬਣਦੇ ਨੇ।
ਮੈਂ ਤੇ ਦੇਖੋ ਜੀ, ਕਾਰਜਕਾਲ ਜਿਹੜਾ ਕੋਈ ਕੰਮ ਕੀਤਾ ਹੋਵੇ ਤੇ ਮੈਂ ਉਹਦੇ ਤੇ ਕਿੰਤੂ ਕਰਾਂ।
ਜੀ।
ਕੰਮ ਤੇ ਕੋਈ ਕੀਤਾ ਹੀ ਨਹੀਂ। ਰੂਟੀਨ ਵਿੱਚ ਤਨਖਾਹਾਂ ਤੇ ਸਾਈਨ ਕਰਨੇ, ਰੂਟੀਨ ਵਿੱਚ ਕੰਮ ਸੇਵਾ ਚੱਲਣੀ, ਉਹ ਤੇ ਕਰੀ ਜਾਂਦੇ ਮੁਲਾਜ਼ਮ ਲੱਗੇ ਹੋਏ।
ਜੀ,
ਹੋਰ ਕਿਹੜਾ ਫੈਸਲਾ ਹੋਇਆ ਜਿਹੜਾ ਕਿ ਕੌਮ ਦੀ ਬਿਹਤਰੀ ਦਾ ਹੋਵੇ?
ਜਿਸ ਤਰੀਕੇ ਨਾਲ ਜਿਹੜਾ ਪਿਛਲੇ ਦਿਨਾਂ 'ਚ ਸਭ ਤੋਂ ਵੱਡਾ ਫੈਸਲਾ ਕਿ ਜਥੇਦਾਰ ਦੀ ਨਿਯੁਕਤੀ, ਕਿਉਂਕਿ ਸਿੰਘ ਸਾਹਿਬਾਨ ਵੱਲੋਂ ਕਿਹਾ ਗਿਆ ਸੀ ਕਿ ਜਿਹੜਾ ਕਿਸੇ ਵੀ ਜਥੇਦਾਰ ਸਾਹਿਬ ਨੂੰ ਅਹੁਦੇ ਤੋਂ ਹਟਾਉਣ ਦਾ ਜਿਹੜੀ ਜ਼ਿੰਮੇਵਾਰੀ ਹੈ ਉਹ ਜਥੇਦਾਰਾਂ ਦੀ ਹੁੰਦੀ ਹੈ, ਤੇ ਉਹ ਐਸਜੀਪੀਸੀ ਨੇ ਫੈਸਲਾ ਲਿੱਤਾ, ਪਰ ਦੂਜੇ ਪਾਸੇ ਐਸਜੀਪੀਸੀ
ਨਹੀਂ, ਦੇਖੋ, ਹਟਾਉਣ ਦਾ ਫੈਸਲਾ ਮੈਂ ਇਹ ਗਲਤ ਨਹੀਂ ਮੈਂ ਕਹਿਣਾ। ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਕੋਲ ਹੀ ਪਾਵਰ ਹੈ ਜਿੱਥੇ ਵੀ ਨਿਯੁਕਤੀਆਂ ਤੇ ਸੇਵਾਵਾਂ ਹਟਾਉਣੀਆਂ ਕਰਨੀਆਂ, ਪਰ ਵਿਧੀ ਵਿਧਾਨ ਹੈ।
ਜੀ
ਵਿਧੀ ਵਿਧਾਨ ਜਿਹੜਾ ਸੀਗਾ, ਜਿੱਥੇ ਕਮਜ਼ੋਰੀ ਸੀ ਉਹ ਠੀਕ ਕਰਨਾ ਚਾਹੀਦਾ ਸੀਗਾ ਸਾਨੂੰ, ਕਿਉਂਕਿ ਜਦੋਂ ਕੋਈ ਅਸੀਂ ਲਾਉਂਦੇ ਹਾਂ ਮੁਲਾਜ਼ਮ, ਜਿਹੜਾ ਅਪੁਆਇੰਟ ਕਰਦਾ ਉਹ ਲਾਹੁਣ ਦਾ ਵੀ ਅਧਿਕਾਰ ਰੱਖਦਾ, ਇਹ ਨਹੀਂ ਕੋਈ ਗੱਲ।
ਜੀ ਜੀ ਜੀ
ਪਰ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੁਪਰਮੇਸੀ ਨੂੰ ਬਹਾਲ ਕਰਨ ਵਾਸਤੇ, ਵਿਧੀ ਵਿਧਾਨ ਬਣਾਉਣ ਵਾਸਤੇ ਇਹਨੂੰ 4 ਸਾਲ ਦਾ ਸਮਾਂ ਮਿਲ ਗਿਆ ਸੀਗਾ। ਕੋਈ ਸਾਡੇ ਵਰਗਿਆਂ ਨੂੰ ਤੇ 1 ਸਾਲ ਦਾ ਸਮਾਂ ਦਿੰਦੇ, ਅਸੀਂ ਕੋਈ ਐਡਾ ਲੰਬਾ ਸਮਾਂ ਜਿਹੜਾ ਉਹ ਕੋਈ ਨਾ ਕੋਈ ਉਹੋ ਜਿਹੇ ਸਮਿਆਂ 'ਚ ਨਿਕਲ ਜਾਂਦਾ, ਕੋਈ ਕਰੋਨਾ 'ਚ ਨਿਕਲ ਗਿਆ, ਕੋਈ ਕਿਸਾਨ ਮੋਰਚੇ 'ਚ ਨਿਕਲ ਗਿਆ, ਨਹੀਂ ਕਰ ਸਕੇ।
ਜੀ
ਮੰਨ ਲਓ ਸਾਡੇ ਕੋਲ ਰਹਿ ਗਿਆ, ਇਹਨਾਂ ਨੂੰ ਲਗਾਤਾਰ 4 ਸਾਲ ਦਾ ਮੌਕਾ ਮਿਲਿਆ, ਇਹਨਾਂ ਨੂੰ ਬੁਲਾ ਲੈਣੇ ਚਾਹੀਦੇ ਸੀ ਜਿੱਥੇ ਕੋਈ ਵਿਧੀ ਵਿਧਾਨ ਦੀ ਲੋੜ।
ਜੀ। ਨਹੀਂ, ਪਰ ਨਿਯੁਕਤੀ ਤੇ ਦਰਅਸਲ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਜਿਹੜੀ ਹੈ ਉਹ ਤੇ ਕੀਤੀ ਜਾਂਦੀ ਹੈ ਐਸਜੀਪੀਸੀ ਵੱਲੋਂ, ਤਾਂ ਅਗਰ ਗਿਆਨੀ ਹਾਂਜੀ
ਉਹ ਤੇ ਕੀਤੀ ਜਾਂਦੀ, ਐਗਜ਼ੈਕਟਿਵ ਕਰਦੀ ਹੈ ਜੀ, ਜਨਰਲ ਹਾਊਸ 'ਚ ਪ੍ਰਵਾਨਗੀ ਹੁੰਦੀ।
ਹਾਂਜੀ ਜਨਰਲ ਹਾਊਸ 'ਚ ਪ੍ਰਵਾਨਗੀ ਹੁੰਦੀ ਹੈ ਤੇ ਉਹ ਦੁਬਾਰਾ ਸੱਦਿਆ ਜਾ ਸਕਦਾ ਸੀ। ਅਗਰ ਜਥੇਦਾਰ ਸਾਹਿਬ ਤੋਂ ਇਤਰਾਜ਼ ਸੀਗੇ, ਐਸਜੀਪੀਸੀ ਕਰ ਸਕਦੀ ਸੀ ਇਹ ਕੰਮ।
ਉਹ ਐਸਜੀਪੀਸੀ ਕਰ ਸਕਦੀ, ਪਰ ਕਾਰਨ ਤੇ ਕਾਰਵਾਈ ਗਲਤ ਹੈ।
ਜੀ। ਅੱਛਾ, ਤੁਸੀਂ ਸਮਝਦੇ ਹੋ ਕਿ ਸਿਆਸੀ ਦਬਾਅ ਹੈ ਆਪਣਾ ਜਿਹੜਾ ਤੇ ਹਰਜਿੰਦਰ ਸਿੰਘ ਧਾਮੀ ਇਹਨਾਂ ਤੇ ਪਿਆ?
ਦੇਖੋ ਜੀ, ਸਿਆਸੀ ਲਾਇਆ ਹੀ ਉਹਨਾਂ ਨੇ ਆਪਣੇ ਮਨਾਉਣ ਵਾਸਤੇ ਸੀ, ਜੋ ਅਸੀਂ ਕਵਾਂਗੇ ਉਹ ਮੰਨਣਾ। ਉਹਨਾਂ ਨੇ ਕਠਪੁਤਲੀ ਬਣਾ ਕੇ ਲਾਇਆ ਸੀਗਾ, ਜੋ ਬੁਲਾਵਾ ਤੇ ਉਹ ਨਾਨਕ ਦਾਸ ਬੋਲੇ।
ਜੀ।
ਉਹਦੇ ਜਿੱਦਾਂ ਉਹਨਾਂ ਨੇ ਬੁਲਾਉਣਾ ਸੀ ਉਵੇਂ ਬੋਲਣਾ ਸੀ।
ਪਰ ਅੱਜ
ਇਹ 4 ਮਹੀਨੇ ਦਾ ਲਗਾਤਾਰ ਜ਼ੁਬਾਨ ਨਹੀਂ ਖੋਲ ਸਕੇ ਪ੍ਰੈਸ ਵਿੱਚ ਵੀ ਸੱਚ ਕੀ ਹੈ ਝੂਠ ਕੀ ਹੈ। ਇਹਦੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਲਾਗੂ ਕਰਾ ਸਕੇ।
ਜੀ ਜੀ ਸੱਤ ਮੈਂਬਰੀ ਕਮੇਟੀ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਉਸ ਦੀ ਵੀ ਸਾਰੀ ਜੋ ਇਨ ਬਿਨ
ਸੱਤ ਮੈਂਬਰੀ ਕਮੇਟੀ ਦੇਖੋ ਜੀ, ਉਹ ਤੇ ਇਹਨਾਂ ਨੇ ਸਤਿਆਨਾਸ਼ ਕਰਕੇ ਰੱਖ ਦਿੱਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦਾ।
ਜੀ
ਇਹਨਾਂ ਨੇ ਤੇ ਅੱਜ ਜਿਹੜਾ ਕੌਮ ਦੇ ਵਿੱਚ ਕੋਈ ਸੰਤੁਸ਼ਟੀ ਆਈ ਸੀ ਮਾੜੀ ਮੋਟੀ ਕਿ ਅੱਜ ਸਾਡਾ ਸ਼੍ਰੋਮਣੀ ਅਕਾਲੀ ਦਲ ਵੀ ਜਿਉਂਦਾ ਹੋਏਗਾ, ਪੰਥਕ ਮਰਿਆਦਾ ਵੀ ਜਿਹੜੀ ਹੈ ਉਹ ਸਰਬਉੱਚਤਾ ਦੇ ਵਿੱਚ ਲੋਕ ਜਿਹੜੀ ਦੇਖਦੇ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਉਹ ਲੋਕਾਂ 'ਚ ਧਾਕ ਗਈ ਸੀ। ਪਰ ਅੱਜ ਇਹਨਾਂ ਨੇ ਉਹ ਵੀ ਸਮਝੋ ਕਿ ਕੱਲ੍ਹ ਨੂੰ ਇਹਨਾਂ ਮੀਟਿੰਗ ਬੁਲਾਈ ਸੀ, ਕਮਜ਼ੋਰੀ ਕਿਉਂ ਦਿਖਾਈ ਇਹਨੇ?
ਜੀ
ਕੱਲ੍ਹ ਨੂੰ ਫੈਸਲਾ ਕਰਦੇ ਹਾਂ ਸੀਗਾ, ਕਰ ਦਿੰਦਾ ਜਨਰਲ ਹਾਊਸ ਕੱਢ ਕੇ ਵੇਖਦੇ ਫਿਰ ਜਨਰਲ ਹਾਊਸ ਵਾਲੇ ਕਿੱਦਾਂ ਕਰਦੇ ਸੀਗੇ।
ਜੀ। ਪਰ ਹੁਣ ਫੈਸਲਾ ਜਿਹੜਾ ਉਹਨਾਂ ਨੇ ਅੰਤਰਿਮ ਕਮੇਟੀ ਨੂੰ ਭੇਜ ਦਿੱਤਾ, ਕੀ ਅੰਤਰਿਮ ਕਮੇਟੀ ਉਹਨਾਂ ਦਾ ਅਸਤੀਫਾ ਮਨਜ਼ੂਰ ਕਰੇਗੀ?
ਇਹ ਤਾਂ ਉਹ ਜਨਰਲ ਹਾਊਸ ਵਿੱਚ ਕਰਨਗੇ ਜੀ। ਅੰਤਰਿਮ ਕਮੇਟੀ ਵੀ ਜਿਹੜੀ ਹੈ ਉਹ ਤਾਂ ਨਹੀਂ ਕਰ ਸਕਦੀ, ਜਨਰਲ ਹਾਊਸ ਕਰੇਗਾ। ਅੰਤਰਿਮ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਮੀਟਿੰਗ ਬੁਲਾ ਸਕਦਾ।
ਜੀ। ਪਰ ਇਹ ਸਮਝਦੇ ਹੋ ਕਿ ਇਸ ਵੇਲੇ ਇੱਕ ਹੋਰ ਗੱਲ ਉਹਨਾਂ ਨੂੰ ਕਹੀ ਜਾਂਦੀ ਹੈ ਕਿ ਸਾਰਿਆਂ ਨੂੰ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਲੋੜ ਹੈ ਔਰ ਉਹ ਝੰਡਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਤੇ ਅਕਾਲ ਤਖਤ ਸਾਹਿਬ ਤੋਂ ਅਗਰ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਅਗਰ ਕੋਈ ਸੁਨੇਹਾ ਆਉਂਦਾ ਤੇ ਫਿਰ ਇੱਕ ਵਾਰ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਸਕਣਗੇ?
ਸ਼੍ਰੀ ਅਕਾਲ ਤਖਤ ਸਾਹਿਬ ਨੇ ਤੇ ਤੁਹਾਨੂੰ ਮੌਕਾ ਦਿੱਤਾ ਸੀਗਾ, ਉਹਨਾਂ ਨੇ ਤਾਂ ਹੁਕਮਨਾਮਾ ਲਾਤਾ ਸੀ ਵੀ ਇਸ ਤਰ੍ਹਾਂ ਤੁਸੀਂ ਇਕੱਠੇ ਹੋਣਾ। ਇਹਦੇ ਕੋਲ ਮੌਕਾ ਸੀ, ਉਹ ਤੇ ਗਵਾ ਲਿਆ। ਹੁਣ ਇਹ ਕੀ ਅਪੀਲ ਕਰਨਗੇ? ਅਪੀਲ ਨੇ ਜਿਹਨਾਂ ਨੇ ਮੰਨਣੀ ਸੀ ਉਹ ਤੇ ਮੰਨੀ ਨਹੀਂ ਇਹਨੇ।
ਜੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਲੋਕੀ ਜਿਹੜੇ ਹੈ ਆਪਣੀ ਪਾਵਰ ਜਿਹੜੀ ਉਦੋਂ ਤੋਂ ਹੀ ਵਰਤਦੇ ਨਹੀਂ, ਪਾਵਰ ਤੋਂ ਬਾਹਰ ਹੋ ਕੇ ਤੇ ਮੈਂ ਵੀ ਰੋਜ਼ ਕਹੀ ਜਾਂਦੀ ਇਕੱਠੇ ਹੋਵੋ, ਇਕੱਠੇ ਹੋਵੋ, ਮੈਂ ਵੀ ਕਹੀ ਜਾਂਦੀ।
ਜੀ।
ਜਦੋਂ ਤੁਹਾਡੇ ਕੋਲ ਪਾਵਰ ਹੈ ਤੁਹਾਡੀ, ਤੁਸੀਂ ਉੱਥੇ ਕਰ ਸਕਦੇ ਹੋ, ਉੱਥੇ ਉਹ ਲੋਕਾਂ ਨੂੰ ਕਰਕੇ ਦੱਸ ਸਕਦੇ ਹੋ। ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਣਾਉਣ ਵਾਸਤੇ ਇਨ ਬਿਨ ਤੇ ਹੁਕਮਨਾਮਾ ਲਾਗੂ ਕਰ ਦਿੰਦੇ ਆਪਣੇ ਪ੍ਰਧਾਨ ਸਾਹਿਬ, ਆਪੇ ਇਕੱਠੀ ਹੋ ਜਾਣੀ ਸੀ ਕੌਮ। ਇਹ ਆਪ ਤੇ ਮੰਨੇ ਨਹੀਂ ਹੁਕਮਨਾਮਾ ਇੱਕ ਵੀ।
ਤਾਂ ਬਿਲਕੁਲ ਹੁਣ ਤਾਂ ਵਿਵਾਦ ਹੋਰ ਪੈਂਦਾ ਨਜ਼ਰ ਆ ਰਿਹਾ ਨਾ, ਕਿਉਂਕਿ ਜਿਸ ਤਰੀਕੇ ਨਾਲ
ਇਹ ਤੁਸੀਂ ਇਹ ਦੱਸੋ ਵੀ ਉਹਦੀ ਇਹ ਅਕਲਮੰਦੀ ਹੈ ਕੋਈ, ਇਹ ਕਮਜ਼ੋਰੀ ਹੈ? ਉਹਨੇ ਕੌਮ ਨੂੰ ਸੰਕਟ ਚੋਂ ਕੱਢਣ ਦੀ ਬਜਾਏ ਸੰਕਟ ਵਿੱਚ ਪਾਤਾ ਸੀਗਾ।
ਪਰ ਹੁਣ ਤੇ ਸੰਕਟ ਹੋਰ ਵੱਧ ਗਿਆ ਨਾ, ਕਿਉਂਕਿ ਜਿਸ ਤਰੀਕੇ ਨਾਲ ਪ੍ਰਧਾਨ ਦਾ ਅਸਤੀਫਾ ਆ ਜਾਂਦਾ।
ਤੇ ਫਿਰ ਮੈਂ ਤੇ ਤੁਹਾਨੂੰ ਕਹਿ ਰਹੀ ਹਾਂ ਕਿ ਉਹਨਾਂ ਨੇ ਵਧਾਤਾ। ਤੁਸੀਂ ਇਹਦੀ ਕੀ ਉਹਦੀ ਯੋਗਤਾ ਦੱਸੋਗੇ ਇਹਦੇ 'ਚ? ਉਹਦੀ ਫੇਲੂਅਰ ਹੈ।
ਹੁਣ ਹੱਲ ਕੀ ਹੈ? ਹੱਲ ਕੀ ਹੈ? ਆਖਰੀ ਸਵਾਲ, ਹੱਲ ਕੀ ਹੈ ਇਹਦਾ?
ਚਲੋ ਕੋਈ ਨਹੀਂ, ਇਹ ਤੇ ਹੱਲ ਆਪੇ ਹੁਣ ਅਗਾਂਹ ਚੱਲੇਗਾ ਜੀ।
ਜੀ, ਸ਼ੁਕਰੀਆ ਜੀ ਗੱਲ ਆਪਣਾ ਸਮਾਂ ਦੇਣ ਵਾਸਤੇ।
ਮੈਂ ਕੀ ਕਹਿ ਸਕਦੀ।